ਹਾਂਜੀ, ਜਿਵੇਂ ਸਿਆਣੇ ਕਹਿੰਦੇ ਆ ਵੀ ਦੂਜਿਆਂ ਨਾਲ ਉਹੋ ਜਿਹਾ ਵਿਵਹਾਰ ਕਰੋ ਜਿਹੋ ਜਿਹਾ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੇ ਨਾਲ ਕਰਨ। ਗੱਲਾਂ ਸਿਰਫ ਦੋ ਹੀ ਨੇ, ਪਰ ਇਹਦੇ ਵਿੱਚ ਬੜੀ ਡੂੰਘੀ ਸੱਚਾਈ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੇ ਨਾਲ ਇਮਾਨਦਾਰੀ ਨਾਲ ਪੇਸ਼ ਹੋਣ, ਤੁਹਾਡੀ ਰਿਸਪੈਕਟ ਕਰਨ, ਤੇ ਤੁਹਾਨੂੰ ਵੀ ਆਪਣਾ ਬਿਹੇਵੀਅਰ ਉਸ ਤਰ੍ਹਾਂ ਦਾ ਬਣਾਉਣਾ ਚਾਹੀਦਾ। ਅਤੇ ਗੱਲ ਇਹ ਆ ਵੀ ਮੈਂ ਸਾਂਝੇ ਖਾਲਾਂ ਦੀਆਂ ਫੱਟੀਆਂ ਦਾ ਮੁੱਦਾ ਚੱਕਦਾ। ਤੁਸੀਂ ਆਹ ਵੇਖੋ, ਫੱਟੀ ਦਾ ਹਾਲ ਵੇਖ ਲਓ, ਫੱਟੀ ਟੁੱਟੀ ਆ। ਗੱਲ ਕੀ ਆ ਵੀ ਜਦੋਂ ਕਿਸੇ ਸਾਂਝੇ ਕੰਮ 'ਤੇ ਉਗਰਾਹੀ ਦੀ ਲੋੜ ਪੈਂਦੀ ਨਾ, ਕਿਸੇ ਖਾਲੇ ਦੀ, ਕਿਸੇ ਗੁਰਦੁਆਰਾ ਸਾਹਿਬ ਦੀ, ਕਿਸੇ ਵੀ ਕਿਸੇ ਵੀ ਪ੍ਰੋਪਰਟੀ ਦੀ ਗੱਲ ਹੋ ਸਕਦੀ ਹੈ, ਸੜਕ ਦੀ ਹੋ ਸਕਦੀ ਹੈ, ਵੱਟ ਦੀ ਹੋ ਸਕਦੀ ਹੈ, ਕਿਸੇ ਸਾਂਝੇ ਸੰਦ ਦੀ ਗੱਲ ਹੋ ਸਕਦੀ ਹੈ, ਉੱਥੇ ਹਰੇਕ ਬੰਦਾ ਬੇਈਮਾਨੀ ਕਰੂਗਾ, ਹਰੇਕ ਬੰਦਾ। ਜਿਵੇਂ ਕਿ ਖਾਲੇ ਦੇ ਮੱਥੇ, ਆਪੋ ਆਪਣੇ ਖੇਤਾਂ ਦੇ ਮੱਥੇ ਹਰੇਕ ਜ਼ਿਮੀਂਦਾਰ ਦੀਆਂ ਇੱਕ ਇੱਕ ਦੋ ਦੋ ਫੱਟੀਆਂ ਨੇ ਅਤੇ ਫੱਟੀ ਲਗਭਗ ਪੰਜ ਛੇ ਸੌ ਰੁਪਏ ਦੀ ਪੈ ਜਾਂਦੀ ਵਧੀਆ। ਜੇ ਹਰੇਕ ਬੰਦਾ ਆਪੋ ਆਪਣੀਆਂ ਫੱਟੀਆਂ ਪਾਵੇ ਤਾਂ ਕਿਸੇ ਭਰਾ ਦਾ ਨੁਕਸਾਨ ਨਹੀਂ ਹੈ, ਨਾ ਤਾਂ ਜਿਹੜੇ ਅਖੀਰ 'ਤੇ ਜਾਂਦੇ ਉਹਨਾਂ ਦਾ ਨੁਕਸਾਨ ਹੈ ਅਤੇ ਨਾਲੇ ਇਹਨਾਂ ਦਾ ਜਿਹੜੇ ਸ਼ੁਰੂ ਦੇ ਵਿੱਚ ਹੈ ਇਹਨਾਂ ਦਾ ਵੀ ਕੋਈ ਨੁਕਸਾਨ ਨਹੀਂ, ਕਿਉਂਕਿ ਕੱਲ੍ਹ ਨੂੰ ਆਪਾਂ ਝੋਨਾ ਵੱਢਣਾ, ਜਿਹੜੀ ਕੰਬਾਈਨ ਵਾਲਾ ਆਪਣੇ ਤੋਂ ਦੋ ਹਜ਼ਾਰ ਰੁਪਈਆ ਝੋਨੇ ਦੀ ਵਢਾਈ ਲਏਗਾ, ਬਾਸਮਤੀ ਦੀ ਵਢਾਈ ਲਏਗਾ, ਉਹੀ ਫਿਰ ਆਪਾਂ ਚਾਰ ਚਾਰ ਦੇਣੀ, ਚਾਰ ਚਾਰ ਹਜ਼ਾਰ ਦੇਣੀ ਆ, ਠੀਕ ਹੈ। ਨਾਲੇ ਬਾਸਮਤੀ ਲੇਟ ਵੱਢਾਂਗੇ, ਝੋਨਾ ਲੇਟ ਵੱਢਾਂਗੇ, ਨਾਲੇ ਆਪਣੀ ਕਣਕ ਲੇਟ ਹੋਏਗੀ, ਠੀਕ ਹੈ। ਅਤੇ ਮੇਰੀ ਇਹੀ ਬੇਨਤੀ ਆ ਵੀ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਕਿਉਂਕਿ ਹੋ ਹੋਰ ਆਪਣਾ ਕੋਈ ਵੀ ਕੰਮ ਹੋ ਜੇ ਨਾ, ਆਪਣਾ ਮੋਬਾਇਲ ਦਾ ਰੀਚਾਰਜ ਹੋ ਜੇ, ਉਹ ਵੀ ਸਾਨੂੰ ਯਾਦ ਰਹਿੰਦਾ ਹੈ, ਘਰ ਦਾ ਕਰਿਆਨਾ ਸਮਾਨ ਮੁੱਕਿਆ ਹੋਵੇ, ਸਿਲੰਡਰ ਭਰਵਾਉਣਾ ਹੋਵੇ, ਇੱਥੋਂ ਤੱਕ ਕਿ ਸਾਡੇ ਬੂਟ ਵਗੈਰਾ ਟੁੱਟ ਜਾਣ, ਜਾਂ ਅਸੀਂ ਜਾਂ ਤਾਂ ਉਹਦੀ ਰਿਪੇਅਰ ਕਰਾਉਣੇ ਆ ਜਾਂ ਉਹਦੀ ਜਗ੍ਹਾ 'ਤੇ ਆਪਾਂ ਨੂੰ ਚੇਂਜ ਕਰਕੇ ਆਪਾਂ ਨਵਾਂ ਲੈ ਕੇ ਆਉਣੇ ਆ। ਪਰ ਪਤਾ ਨਹੀਂ ਕੀ ਗੱਲ ਆ, ਸਾਂਝੇ ਖਾਲ ਦੀਆਂ ਫੱਟੀਆਂ ਵੇਲੇ ਸਾਡੇ ਕਿਸਾਨਾਂ ਨੂੰ ਕੀ ਮੌਤ ਪੈ ਜਾਂਦੀ ਆ। ਲੋਕ ਗੱਲਾਂ ਕਰਦੇ ਨੇ ਵੀ ਜ਼ਮਾਨਾ ਬੜਾ ਬਦਲ ਗਿਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਉਹ ਭਾਈ ਸਾਹਿਬ, ਪਹਿਲਾਂ ਵਾਲੀਆਂ ਗੱਲਾਂ ਬਣਾਉਣ ਵਾਸਤੇ ਪਹਿਲਾਂ ਆਪਣੇ ਅੰਦਰ ਜਾਗਰਤੀ ਲਿਆਓ। ਸਮਾਜ ਨੂੰ ਸੁਧਾਰਨਾ ਨਾ ਤਾਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੇ ਨਾਲ ਇਮਾਨਦਾਰੀ ਨਾਲ ਪੇਸ਼ ਆਉਣ, ਇਮਾਨਦਾਰੀ ਨਾਲ ਪੇਸ਼ ਆਉਣ, ਤੁਹਾਡੀ ਰਿਸਪੈਕਟ ਕਰਨ, ਤੇ ਪਹਿਲਾਂ ਲੋਕਾਂ ਦੀ ਰਿਸਪੈਕਟ ਕਰਨੀ ਸਿੱਖੋ। ਕਿਉਂਕਿ ਆਪਣੇ ਸਾਂਝੇ ਸੰਦ ਵੀ ਹੋ ਸਕਦੇ ਆ ਕਿਸੇ ਭਰਾ ਨਾਲ, ਸਾਂਝੇ ਆਪਣੇ ਖਾਲੇ ਵੀ ਹੋ ਸਕਦੇ ਆ, ਸਾਂਝਾ ਬੜਾ ਕੁਛ ਹੁੰਦਾ ਹੈ, ਸਾਂਝੀਆਂ ਆਪਣੀਆਂ ਪ੍ਰੋਪਰਟੀਆਂ ਨੇ, ਸਾਂਝੇ ਆਪਣੇ ਖੇਤਾਂ ਦੇ ਵਿਵਾਦ ਨੇ, ਵੱਟਾਂ ਬੰਨਿਆਂ ਦੇ ਸੌ ਰੌਲੇ ਨੇ ਸਾਡੇ। ਇਸ ਕਰਕੇ ਸਾਰੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਠੀਕ ਹੈ। ਹਰ ਗੱਲ ਸਰਕਾਰਾਂ ਦੇ ਭੰਡਣ ਨਾਲ ਨਹੀਂ ਹੁੰਦੀ। ਹਰ ਗੱਲ ਇਹ ਨਹੀਂ ਕਹਿ ਸਕਦੇ ਕਿ ਜ਼ਮਾਨਾ ਭਾਈ ਬੜਾ ਮਾੜਾ ਆ ਗਿਆ, ਜ਼ਮਾਨਾ ਬੜਾ ਮਾੜਾ ਆ ਗਿਆ। ਜ਼ਮਾਨਾ ਆਪਾਂ ਹੀ ਲਿਆਂਦਾ ਮਾੜਾ, ਠੀਕ ਹੈ ਨਾ? ਜ਼ਮਾਨਾ ਆਪਾਂ ਹੀ ਮਾੜਾ ਲਿਆਂਦਾ ਅਤੇ ਇਸ ਕਰਕੇ ਹਰ ਬੰਦਾ ਆਪੋ ਆਪਣੇ ਸੁਧਾਰ ਕਰੇ ਅਤੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।